ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਲਓ ਦੋਸਤੋ, ਆਪਾਂ ਬੀਜ ਰਹੇ ਹਾਂ ਸ਼੍ਰੀ ਰਾਮ ਦਾ super three S R ਬਹੱਤਰ ਕਣਕ ਦਾ ਬੀਜ ਬੀਜ ਰਹੇ ਹਾਂ। ਇਹ ਉਹਨਾਂ ਵੱਲੋਂ ਸਪੈਸ਼ਲ ਕੰਪਨੀ ਦਾ ਹੀ ਗੱਟਾ ਸ਼੍ਰੀ ਰਾਮ ਦਾ। ਦੇਖੋ ਕੋਈ ਇਹ ਤੇ ਸਾਰਾ ਹੋਲੋਗ੍ਰਾਮ ਵਗੈਰਾ ਲੱਗੇ ਹੋਏ ਆ ਸਾਰੇ, ਆ ਦੇਖੋ ਸਟਿੱਕਰ ਵਗੈਰਾ ਲੱਗੇ ਹੋਏ ਆ ਇਹਨਾਂ ਦੇ। ਤੇ ਆਪਾਂ ਇਹਦਾ ਇੱਕ ਏਕੜ ਦਾ ਟਰਾਇਲ ਲਾ ਕੇ ਦੇਖ ਰਹੇ ਹਾਂ ਸ਼੍ਰੀ ਰਾਮ ਐਸ ਆਰ ਬਹੱਤਰ ਦਾ ਕਣਕ ਦੇ ਬੀਜ ਦਾ ਵੀ ਕੀ ਇਹਦਾ ਝਾੜ ਆ। ਆਪਾਂ ਨੂੰ ਕਿਸੇ ਬ- ਦੋਸਤ ਨੇ ਦੱਸਿਆ ਸੀ, ਆਪਣੇ ਹਰਿਆਣੇ ਦੇ ਵਿੱਚ ਰਿਸ਼ਤੇਦਾਰ ਨੇ, ਉਹਨਾਂ ਨੇ ਆਪਾਂ ਨੂੰ ਦੱਸ ਪਾਈ ਸੀ ਵੀ ਤੁਸੀਂ ਇੱਕ ਏਕੜ 'ਚ ਟਰਾਇਲ ਲਾ ਕੇ ਦੇਖੋ। ਜੇ ਕਿਸੇ ਹੋਰ ਕਿਸਾਨ ਭਰਾ ਨੇ ਇਹ ਬੀਜ ਬੀਜਿਆ ਹੈ, ਤਾਂ ਆਪਾਂ ਨੂੰ ਜ਼ਰੂਰ ਦੱਸਿਓ ਵੀ ਇਹਦਾ ਕੀ ਸ- ਝਾੜ ਝੂੜ ਹੈ। ਤੇ ਆਹ ਆਪਣਾ ਜ਼ਮੀਨ ਹੈ ਜਿਹਦੇ ਵਿੱਚ ਬੀਜਣਾ ਹੈ। ਇਹਨੂੰ ਆਪਾਂ ਰੌਣੀ ਕਰਕੇ ਵਾਹ ਕੇ, ਆਹ ਦੇਖੋ ਪੂਰੀ ਗਿੱਲ ਹੈ ਇਹ 'ਚ, ਪੂਰੀ ਗਿੱਲ ਹੈ, ਤੇ ਆਪਾਂ ਇਹਦੇ ਵਿੱਚ ਬੀਜਣਾ ਹੈ। ਇੱਕ ਏਕੜ ਆਪਾਂ ਬੀਜਾਂਗੇ ਸ਼੍ਰੀ ਰਾਮ ਦਾ ਬਹੱਤਰ ਐਸ ਆਰ ਬਹੱਤਰ, ਤੇ ਬਾਕੀ ਬੀਜਾਂਗੇ ਆਪਾਂ ਅੱਠ ਸੌ ਬਹੱਤਰ। ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਨਾਲ ਇਹਦੇ ਪਚਵੰਜਾ ਕਿਲੋ ਡੀਏਪੀ ਦੇਵਾਂਗੇ ਤੇ ਚਾਲੀ ਕਿਲੋ ਆਪਾਂ ਇਹਨੂੰ ਪ੍ਰਤੀ ਏਕੜ ਦਾ ਇਹ ਬੀ ਪਾਵਾਂਗੇ ਸ਼੍ਰੀ ਰਾਮ ਦਾ। ਤੇ ਇਹਦੇ ਵਿੱਚ ਆਪਾਂ ਲਾਇਆ ਹੋਇਆ ਸੀਗਾ ਦੋਸਤੋ ਸੁਪਰ ਦੋ ਸੌ ਬਾਰਾਂ, ਆਪਾਂ ਝੋਨਾ ਲਾਇਆ ਸੀਗਾ, ਜਿਹਦੀ ਵਾਢੀ ਕਰਕੇ ਆਪਾਂ ਰੌਣੀ ਕਰ ਦਿੱਤੀ ਸੀ। ਰੌਣੀ ਕਰਕੇ ਹੁਣ ਇਹ ਬੱਤ ਹੈ, ਜਮਾਂ ਬੱਤ ਕਰਕੇ ਇਹਨੂੰ ਹੁਣ ਆਪਾਂ ਬੀਜਾਂਗੇ। ਤੇ ਜਰੂਰ ਦੱਸਿਓ ਦੋਸਤੋ ਵੀ ਕੀ ਇਹਦਾ ਰਿਜ਼ਲਟ ਹੈ ਤੇ ਕਿੰਨਾ ਕੁ ਇਹ ਨਿਕਲਦਾ ਪ੍ਰਤੀ ਏਕੜ। ਤੇ ਇੱਕ ਇਹਦਾ ਆਪਾਂ ਵਿੱਚ ਸੁਣਨ ਨੂੰ ਆਇਆ ਵੀ ਆਪਾਂ ਗਾਂਹ ਬੀਜ ਨਹੀਂ ਬਣਾ ਸਕਦੇ ਇਹਦਾ, ਵੀ ਬੀਜ ਨਹੀਂ ਬਣ ਕਿਸਾਨ ਉਹ ਕਰ ਸਕਦੇ। ਤੇ ਆਪਾਂ ਨੂੰ ਜਰੂਰ ਦੱਸਿਓ ਵੀ ਬੀਜ ਬਣ ਜੂਗਾ ਇਹਦਾ ਐਸ ਆਰ ਬਹੱਤਰ ਦਾ, ਆਪਾਂ ਰੱਖ ਕੇ ਘਰੇ ਗ੍ਰਾਈਂਡ ਕਰਾ ਕੇ ਗਾਹਾਂ ਨੂੰ ਵੱਧ ਬੀਜ ਸਕਦੇ ਹਾਂ ਕਿ ਕੋਈ ਸਿਸਟਮ ਹੁੰਦਾ। ਓਕੇ ਦੋਸਤੋ, ਧੰਨਵਾਦ।